ਹਾਂਜੀ ਦੋਸਤੋ, ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ PSPCL ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਤੁਸੀਂ PSPCL ਦੀ ਕੋਈ ਵੀ ਫਾਰਮ ਫਿਲਅਪ ਕਰ ਰਹੇ ਹੋ, ਕੋਈ ਵੀ ਪੋਸਟ ਫਿਲ ਕਰ ਰਹੇ ਹੋ, ਤੁਹਾਨੂੰ signature ਤੇ ਫੋਟੋ ਬਣਾਉਣ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ, ਤਾਂ ਇਸ ਨੂੰ ਦੋਸਤੋ ਤੁਸੀਂ ਕਿਵੇਂ ਸਹੀ ਬਣਾਓਗੇ, ਅੱਜ ਇਸ ਵੀਡੀਓ ਦੇ ਵਿੱਚ ਜਾਣੋਗੇ। ਦੋਸਤੋ, ਅੱਗੇ ਵੀ ਤੁਸੀਂ ਸਿੱਖ ਜਾਓਗੇ ਫੋਟੋ ਤੇ ਸਾਈਨ ਬਣਾਉਣਾ। ਜਿਵੇਂ ਕਿ ਦੋਸਤੋ ਤੁਸੀਂ ਉੱਪਰ ਦੇਖ ਰਹੇ ਹੋਗੇ ਪਿਕਚਰ ਅਪਲੋਡ, ਜਿਹੜੀ ਕਿ ਦੋਸਤੋ 20 ਤੋਂ 50 KB ਦੇ ਵਿੱਚ ਬਣਾਉਣੀ ਹੈ। ਰੈਜੂਲੇਸ਼ਨ ਤੁਸੀਂ ਦੇਖੋਗੇ 150 ਗੁਣਾ 200 ਤੇ ਜਿਹੜਾ ਫੋਟੋ ਦਾ ਰੈਜੂਲੇਸ਼ਨ ਤੁਸੀਂ ਥੱਲੇ ਦੇਖੋਗੇ 140 ਗੁਣਾ 60। ਤਾਂ ਦੋਸਤੋ, ਪਹਿਲਾਂ ਮੈਂ ਤੁਹਾਨੂੰ ਫੋਟੋ ਬਣਾ ਕੇ ਦਿਖਾਉਣਾ, ਜਿਹੜਾ ਉੱਪਰ ਤੁਸੀਂ ਦੇਖ ਰਹੇ ਹੋ 150 ਗੁਣਾ 200 ਰੈਜੂਲੇਸ਼ਨ ਦੇ ਵਿੱਚ। ਉਸ ਤੋਂ ਬਾਅਦ ਤੁਹਾਡਾ signature ਬਣਾ ਕੇ ਦਿਖਾਉਂਦਾ ਹਾਂ। ਦੋਸਤੋ, ਤੁਸੀਂ ਇਸ website ਤੇ ਆ ਜਾਓਗੇ ਰੀਸਾਈਜ਼ ਐਨ ਇਮੇਜ ਤੇ। ਇੱਥੇ ਦੋਸਤੋ ਤੁਹਾਨੂੰ ਦੱਸ ਦੇਵਾਂ, ਇਸ ਦਾ link ਤੁਹਾਨੂੰ ਜਿਹੜੀ ਤੁਸੀਂ ਵੀਡੀਓ ਵਾਚ ਕਰ ਰਹੇ ਹੋ ਉਸ ਦੇ ਨੀਚੇ ਮਿਲ ਜਾਏਗਾ। ਵੀਡੀਓ ਦੇ ਨੀਚੇ link ਤੇ ਕਲਿੱਕ ਕਰਨਾ, ਤੁਹਾਡੇ ਸਾਹਮਣੇ ਇਹ ਇੰਟਰਫੇਸ ਆਏਗਾ। ਇੱਥੋਂ ਹੁਣ ਸਿਲੈਕਟ ਇਮੇਜ ਤੇ ਜਾਣਾ, ਜੋ ਦੋਸਤੋ ਤੁਹਾਡਾ ਫੋਟੋ ਹੈ ਗੈਲਰੀ ਦੇ ਵਿੱਚੋਂ ਚੁੱਕ ਲੈਣਾ। ਉਸ ਤੋਂ ਬਾਅਦ ਤੁਸੀਂ ਕੀ ਦੇਖੋਗੇ, ਉੱਪਰ ਤੁਹਾਡਾ ਫੋਟੋ ਸ਼ੋ ਕਰੇਗਾ। ਥੱਲੇ ਤੁਸੀਂ ਆ ਜਾਣਾ, ਜਿੱਥੇ ਦੋਸਤੋ ਤੁਹਾਨੂੰ ਦਿਖਾਈ ਦੇ ਰਿਹਾ ਹੈ ਵਿਡਥ ਵਿਦ ਹਾਈਟ। ਇੱਥੇ ਦੋਸਤੋ ਜਿਹੜਾ ਕਿ ਆਪਾਂ ਲਿਖਾਂਗੇ, ਇੱਥੇ ਦੋਸਤੋ ਜਿਹੜਾ ਆ ਲੌਕ ਹੈ, ਪਹਿਲਾਂ ਤਾਂ ਤੁਸੀਂ ਲੌਕ ਨੂੰ ਅਨਲੌਕ ਕਰੋਗੇ। ਇੱਥੇ ਦੋਸਤੋ ਪਿਕਸਲ ਦੇ ਵਿੱਚ ਕਰ ਲੋਗੇ। ਪਿਕਸਲ ਤੇ ਜਦੋਂ ਕਰੋਗੇ, ਇੱਥੇ ਦੋਸਤੋ ਜਿਵੇਂ ਕਿ ਆਪਾਂ ਨੂੰ ਦੱਸਿਆ 160 ਗੁਣਾ, ਇਹ ਸੀਗਾ ਆਪਣੇ ਕੋਲ 150 ਗੁਣਾ ਗੁਣਾ 200, ਥੱਲੇ ਕੀ ਆਏਗਾ 200। ਤੁਸੀਂ ਇੱਥੇ 200 ਕਰ ਲੋਗੇ। ਜਦੋਂ ਇੱਥੇ ਤੁਸੀਂ 200 ਕਰੋਗੇ ਤਾਂ ਤੁਸੀਂ ਦੇਖੋਗੇ ਤੁਹਾਡੇ ਸਾਹਮਣੇ ਥੱਲੇ ਆ ਜਾਏਗਾ, ਤੁਸੀਂ ਦੇਖ ਪਾ ਰਹੇ ਹੋਗੇ ਰੀਸਾਈਜ਼ ਇਮੇਜ। ਇੱਥੇ ਦੋਸਤੋ ਤੁਸੀਂ ਕਲਿੱਕ ਕਰ ਦੇਣਾ। ਜਦੋਂ ਇੱਥੇ ਤੁਸੀਂ ਕਲਿੱਕ ਕਰੋਗੇ, ਤੁਹਾਡਾ ਫੋਟੋ ਤੁਸੀਂ ਦੇਖ ਪਾ ਰਹੇ ਹੋਗੇ ਇੱਥੇ ਤਿਆਰ ਹੋ ਜਾਏਗਾ ਤੇ ਇੱਥੇ ਦੋਸਤੋ ਤੁਸੀਂ ਡਾਊਨਲੋਡ ਕਰ ਲੋਗੇ। ਡਾਊਨਲੋਡ ਕਰਨ ਤੋਂ ਬਾਅਦ ਦੋਸਤੋ ਤੁਸੀਂ ਇਸ ਫੋਟੋ ਨੂੰ ਅਪਲੋਡ ਕਰਨਾ। ਇਹ ਦੋਸਤੋ ਤੁਹਾਡਾ ਫੋਟੋ ਅਪਲੋਡ ਹੋ ਜਾਏਗਾ। ਇਸ ਤੋਂ ਬਾਅਦ ਜਿਹੜਾ ਤੁਹਾਡਾ signature ਹੈ ਉਹ ਤੁਸੀਂ ਕਿਵੇਂ ਬਣਾਉਣਾ ਹੈ ਉਹ ਤੁਸੀਂ ਦੇਖ ਲਓ। ਉਸੇ ਪ੍ਰਕਾਰ ਦੋਸਤੋ ਜਿਹੜਾ ਤੁਹਾਡਾ ਫੋਟੋ ਦਾ ਹੋਵੇਗਾ signature ਦਾ, ਉਸ ਨੂੰ ਤੁਸੀਂ ਇੱਥੋਂ ਸਿਲੈਕਟ ਕਰ ਲਿਓ। ਜਦੋਂ ਦੋਸਤੋ ਤੁਸੀਂ ਇੱਥੋਂ ਸਿਲੈਕਟ ਕਰੋਗੇ, ਤੁਹਾਡੇ ਸਾਹਮਣੇ ਆ ਜਾਏਗਾ। ਜਿਵੇਂ ਕਿ ਦੋਸਤੋ ਇੱਕ ਤੁਸੀਂ ਸੈਂਪਲ ਲਗਾ ਲਓ। ਉਸ ਤੋਂ ਬਾਅਦ ਥੱਲੇ ਚਲੇ ਜਾਓਗੇ। ਇੱਥੇ ਦੋਸਤੋ ਜਿਹੜਾ ਤੁਹਾਡਾ ਇਸ ਦਾ ਸਾਈਜ਼ ਹੈ ਫੋਟੋ ਦਾ, ਸੌਰੀ, ਜਿਹੜਾ ਤੁਹਾਡਾ ਸਾਈਨ ਦਾ ਇੱਥੇ ਹੋਏਗਾ, ਉਹ ਦੋਸਤੋ ਤੁਸੀਂ ਇੱਥੋਂ ਬਣਾ ਲਓਗੇ। ਦੋਸਤੋ 140 ਪਲੱਸ 60 ਆ ਜਾਏਗਾ। ਪਹਿਲਾਂ ਦੋਸਤੋ ਉਸੇ ਪ੍ਰਕਾਰ ਇਸ ਲੌਕ ਨੂੰ ਤੁਸੀਂ ਅਨਲੌਕ ਕਰੋਗੇ, ਪਰਸੈਂਟੇਜ ਤੇ ਜਾ ਤੇ ਪਿਕਸਲ ਤੇ ਕਰੋਗੇ। ਇੱਥੇ ਦੋਸਤੋ ਤੁਸੀਂ signature ਦਾ ਜਿਹੜਾ ਹੋਏਗਾ 140 ਗੁਣਾ 60 ਦੇ ਵਿੱਚ ਕਰ ਲੋਗੇ। 140, ਥੱਲੇ 60 ਆ ਜਾਏਗਾ। 60 ਆਉਣ ਤੋਂ ਬਾਅਦ ਦੋਸਤੋ ਤੁਸੀਂ ਉਸੇ ਪ੍ਰਕਾਰ ਥੱਲੇ ਚਲੇ ਜਾਓਗੇ, ਰੀਸਾਈਜ਼ ਤੇ ਕਰੋਗੇ, ਤੁਹਾਡਾ ਇਮੇਜ ਉਸੇ ਤਰ੍ਹਾਂ ਬਣ ਜਾਏਗਾ ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਡਾਊਨਲੋਡ ਕਰ ਲੋਗੇ। ਡਾਊਨਲੋਡ ਕਰਨ ਤੋਂ ਬਾਅਦ ਦੋਸਤੋ ਸਿੰਪਲੀ ਤੁਸੀਂ ਇਹ ਅਪਲੋਡ ਕਰ ਦੋਗੇ, ਤੁਹਾਡਾ ਫੋਟੋ ਤੇ ਤੁਹਾਡਾ ਸਾਈਨ ਅਪਲੋਡ ਹੋ ਜਾਏਗਾ। ਜੇਕਰ ਦੋਸਤੋ ਫਿਰ ਵੀ ਕਿਸੇ ਸਾਥੀ ਨੂੰ ਪ੍ਰੋਬਲਮ ਆ ਰਹੀ ਹੈ, ਤੁਸੀਂ ਮੇਰੇ ਵੱਲ ਆਪਣੇ ਫੋਟੋ signature ਭੇਜ ਦਿਓ ਇੰਸਟਾਗ੍ਰਾਮ ਤੇ। ਇੰਸਟਾਗ੍ਰਾਮ ਦਾ ਮੈਸੇਜ ਤੁਹਾਨੂੰ ਥੱਲੇ ਮਿਲ ਜਾਏਗਾ, link ਥੱਲੇ ਮਿਲ ਜਾਏਗਾ, ਉੱਤੇ ਭੇਜ ਦਿਓ, ਮੈਂ ਤੁਹਾਨੂੰ ਬਣਾ ਕੇ ਭੇਜ ਦਾਂਗਾ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੈ ਹਿੰਦ ਸਾਥੀਓ।